ਦੇ ਸਮੇਂ ਅਸੀਂ ਮਸ਼ਹੂਰ ਗਾਇਕ Gurdas Maan, ਉਹਨਾਂ ਦੇ ਭਰਾ ਗੁਰਪੰਥ ਮਾਨ ਦੀ ਪਿਛਲੇ ਦਿਨੀ ਮੌਤ ਹੋ ਗਈ ਸੀ। ਅੱਜ ਅੰਤਿਮ ਅਰਦਾਸ ਹੈ। ਤਾਂ ਇਸ ਸਮੇਂ ਜਿਸ ਸਮੇਂ ਅੰਤਿਮ ਅਰਦਾਸ ਦਾ ਉਸ ਸਮੇਂ ਪੰਜਾਬੀ ਇੰਡਸਟਰੀ ਨਾਲ ਜੁੜੇ ਹੋਏ ਗਾਇਕ ਪਹੁੰਚ ਰਹੇ ਨੇ, ਤਾਂ ਹੋਰ ਕਈ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਇਸ ਸਮੇਂ ਦੀਆਂ ਤਸਵੀਰਾਂ ਜਿੱਥੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਉੱਥੇ ਹੀ ਜਿੱਥੇ ਪਹਿਲਾਂ ਕੁਝ ਸਮੇਂ ਪਹਿਲਾਂ Gurdas Maan ਆਪਣੇ ਭਰਾ ਨੂੰ ਅੰਤਿਮ ਜਿਹੜੀ ਅਰਦਾਸ ਮੌਕੇ ਸਭ ਤੋਂ ਪਹਿਲਾਂ ਉਹ ਪਹੁੰਚੇ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਚਾਹਣ ਵਾਲੇ ਅਸੀਂ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਅਮਰ ਨੂਰੀ ਪਹੁੰਚੇ ਸੀ, ਤਾਂ ਹੁਣ ਬੱਬੂ ਮਾਨ ਪਹੁੰਚੇ ਨੇ। ਤਾਂ ਜਿਹੜਾ ਲਗਾਤਾਰ ਸਰਦਾਰ ਸ਼ਮਸ਼ੇਰ ਸਿੰਘ ਅਤੇ ਉਹਨਾਂ ਦੇ ਗੁਰਦੀਪ ਬਾਈ ਜੀ, ਜਿਹੜੇ ਇੱਕ ਨਾਮੀ ਸਿੰਗਰ ਨੇ, ਗੁਰਦੀਪ ਬਾਈ ਜਿਹੜੇ ਪਿਛਲੇ ਦਿਨੀ ਸੰਸਕਾਰ ਟਾਈਮ ਵੀ, ਕਿਉਂਕਿ ਬਹੁਤ ਪੁਰਾਣੇ ਸਾਥੀ ਨੇ ਸਾਰੇ, ਜਿਹੜੇ ਪੁਰਾਣੇ ਇੱਕ ਸਾਥੀਆਂ ਦੇ ਦੁੱਖ ਸਾਂਝਾ ਕਰਨ ਲਈ ਜ਼ਰੂਰ ਪਹੁੰਚੇ ਨੇ। ਤਾਂ ਇਸ ਸਮੇਂ ਦੀਆਂ ਅਸੀਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਬੱਬੂ ਮਾਨ ਆਪਣੇ Gurdas Maan ਸਾਹਿਬ ਦੇ ਨਾਲ ਜਿਹੜਾ ਦੁੱਖ ਪ੍ਰਗਟਾਵਾ ਕਰ ਰਹੇ ਸੀ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਪਹੁੰਚੀਆਂ ਸ਼ਖਸੀਅਤ ਹੈਗੀਆਂ ਨੇ ਉਹ ਇਸ ਸਮੇਂ ਪਹੁੰਚ ਰਹੀਆਂ ਨੇ। ਤਾਂ ਪਿਛਲੇ ਦਿਨੀ ਇੱਕ ਗੰਭੀਰ ਬਿਮਾਰੀ ਕਾਰਨ ਜਿਹੜੀ ਮੌਤ ਹੋ ਜਾਂਦੀ ਹੈ Gurdas Maan ਦੇ ਭਰਾ ਗੁਰਪੰਥ ਮਾਨ, ਤਾਂ ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਹੈ, ਜਿਸ ਅੰਤਿਮ ਅਰਦਾਸ ਮੌਕੇ ਲੋਕ ਉਹਨਾਂ ਨੂੰ ਆਖਰੀ ਜਿਹੜੀ ਸ਼ਰਧਾਂਜਲੀ ਦੇਣ ਦੇ ਲਈ ਜ਼ਰੂਰ ਪਹੁੰਚ ਰਹੇ। ਤਾਂ ਇਹ ਤਸਵੀਰ ਉਹਨਾਂ ਦੇ ਭਾਈ, ਉਹਨਾਂ ਦੇ ਭਰਾ ਗੁਰਪੰਥ ਮਾਨ, ਜਿਹੜੇ ਕਿ ਪੇਸ਼ੇ ਵਜੋਂ ਇੱਕ ਬਿਜ਼ਨਸਮੈਨ ਸੀ, ਕਿਸਾਨ ਸੀ, ਤਾਂ ਗਿੱਦੜਬਾਹਾ ਮਲੋਟ ਦੇ ਨਾਲ ਗਿੱਦੜਬਾਹਾ ਲੱਗਦਾ ਜਿੱਥੇ ਇਹ ਜੰਮਪਲ ਸੀ। Gurdas Maan ਦੀ ਗੱਲ ਕਰੀਏ ਤਾਂ ਗਿੱਦੜਬਾਹਾ ਧਰਤੀ ਤੇ ਜਨਮ ਹੁੰਦਾ, ਤਾਂ ਉਸ ਤੋਂ ਬਾਅਦ ਇੱਕ ਦੁਨੀਆ ਭਰ ਦੇ ਵਿੱਚ ਅੱਜ Gurdas Maan ਜਿਨ੍ਹਾਂ ਨੂੰ ਜਾਣਿਆ ਜਾਂਦਾ, ਤਾਂ ਉਹਨਾਂ ਦੇ ਭਰਾ ਦੇ ਅੰਤਿਮ ਅਰਦਾਸ ਮੌਕੇ ਅੱਜ ਵੱਖ-ਵੱਖ ਸ਼ਖਸੀਅਤਾਂ ਪੋਲੀਟੀਕਲ ਤੇ ਗਾਇਕ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਇੱਥੇ ਉਹਨਾਂ ਨੂੰ ਅੰਤਿਮ ਅਰਦਾਸ ਮੌਕੇ ਨਤਮਸਤਕ ਹੋ ਰਹੇ ਨੇ। ਤੇ ਤਸਵੀਰਾਂ ਅਹਿਮ ਹੋ ਜਾਂਦੀਆਂ ਨੇ ਜਦੋਂ ਇੱਕ ਵੱਡੇ ਨਾਮੀ ਸਿੰਗਰ ਅਤੇ ਇੱਕ ਦਿਲਦਾਰ, ਜਿਨ੍ਹਾਂ ਨੂੰ ਗਾਇਕੀ ਦਾ ਥੰਮ੍ਹ ਮੰਨਿਆ ਜਾਂਦਾ Gurdas Maan, ਉਹਨਾਂ ਦੇ ਭਰਾ ਦੀ ਪਿਛਲੇ ਦਿਨੀ ਮੌਤ ਹੁੰਦੀ ਹੈ ਸੋਮਵਾਰ ਦਾ ਦਿਨ, ਤੇ ਜਿਸ ਤੋਂ ਬਾਅਦ ਅੰਤਿਮ ਅਰਦਾਸ ਅੱਜ, ਜਿਸ ਮੌਕੇ ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਤਾਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੈਕਟਰ 34 ਗੁਰਦੁਆਰਾ ਸਾਹਿਬ ਵਿਖੇ ਅੰਤਿਮ ਅਰਦਾਸ ਹੋ ਰਹੀ ਹੈ। ਤਾਂ।